ਕੱਲਾ ਨਿਤ ਨਿਮ ਨਹੀਂ ਇਸ ਬਾਣੀ ਦਾ ਸਹਿਜ ਪਾਠ ਕਰੋ ਜ਼ਰੂਰ ਕਰੋ ਗੁਰੂ ਅਰਜਨ ਸਾਹਿਬ ਨੇ ਬਾਣੀ ਵਿੱਚ ਕਿਹਾ ਅੰਤਰ ਗੁਰ ਆਰਾਧਨਾ ਜੇ ਬਾਜਪ ਗੁਰ ਨਾਮ ਨੇਤਰੀ ਸਤਗੁਰ ਪੇਖਣਾ ਸਰਬਨੀ ਸੁਨਣਾ ਗੁਰ ਨਾਮ ਸਤਗੁਰ ਸੇਤੀ ਦਿੱਤਿਆ ਦਰਗਹਿ ਪਾਈ ਹੈ ਛਾਉ ਚਾਰ ਕੰਮ ਕਰ ਲਵੀ ਅੰਤਰ ਆਤਮੇ ਗੁਰੂ ਨੂੰ ਆਰਾਧਨਾ ਨੇਤਰਾ ਨਾਲ ਗੁਰੂ ਦੇ ਸ਼ਬਦ ਦੇ ਦੀਦਾਰ ਕਰਨੇ ਰਸਨਾ ਨਾਲ ਗੁਰੂ ਦਾ ਸ਼ਬਦ ਬੋਲਣਾ ਤੇ ਕੰਨਾਂ ਨਾਲ ਸੁਨਣਾ ਇਹ ਚਾਰ ਕੰਮ ਕਰ ਲਈ ਗੁਰੂ ਅਰਜਨ ਸਾਹਿਬ ਕਹਿੰਦੇ ਤੈਨੂੰ ਰੱਬੀ ਦਰ ਥਾਂ ਮਿਲ ਜਾਏਗੀ ਇਹਦਾ ਮਤਲਬ ਸਿੱਖ ਜਦੋਂ ਬਾਣੀ ਪੜ੍ਹਦਾ ਹੈ ਗੁਟਕਾ ਸਾਹਿਬ ਲੈ ਕੇ ਚਾਰੋਂ ਕੰਮ ਇੱਕੋ ਵੇਲੇ ਹੁੰਦੇ ਆ ਜੀ ਨੇਤਰਾਂ ਨਾਲ ਦੀਦਾਰ ਕਰ ਰਿਹਾ ਹੈ ਰਸਨਾ ਨਾਲ ਬੋਲਦਾ ਹੈ ਕੰਨਾਂ ਨਾਲ ਸੁਣਦਾ ਹੈ ਤੇ ਹਿਰਦੇ 'ਚ ਬਾਣੀ ਵਸਦੀ ਆ ਚਾਰ ਅੰਗ ਕੋਈ ਰੋਜ਼ਾਨਾ ਸਹਿਜ ਪਾਠ ਕਰੇ ਇੱਕ ਸਾਲ ਵਿੱਚ ਸਹਿਜ ਪਾਠ ਦਾ ਭੋਗ ਪੈ ਜਾਂਦਾ ਕਦੀ ਆਪਣੇ ਮਨ ਨੂੰ ਠੋਕਰਨਾ ਚਾਹੀਦਾ ਹੈ ਇਹ ਮਨਾ ਜਿੰਨਾ ਅੱਖਾਂ ਨਾਲ ਦੁਨੀਆ ਦੇ ਤਮਾਸ਼ੇ ਵੇਖਦਾ ਹੈ ਰਸਨਾ ਨਾਲ ਬੋਲੀ ਜਾ ਰੇ ਦਿੱਤੇ ਤੇ ਰੱਬ ਨਹੀਂ ਨੇ ਨਾ ਜਿਨ ਕੰਨ ਕੀਤੇ ਅੱਖੀ ਨਾਕ ਜਿਨ ਜੇਬਾ ਦਿੱਤੀ ਬੋਲੇ ਤਾਤ ਕਦੀਉ ਭਲਿਆ ਇਹਦੇ ਨਾਲ ਅੰਮ੍ਰਿਤ ਬਾਣੀ ਵੀ ਪੜ ਮੈਂ ਬੇਨਤੀ ਕਰਾਂਗਾ ਚਾਰ ਛੱਡੋ ਕੋਈ ਇੱਕ ਅੰਗ ਵੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਰੋਜ਼ਾਨਾ ਕਰੇ ਨਾ ਇੱਕ ਅੰਗ ਚਾਰ ਸਾਲਾਂ ਵਿੱਚ ਸਹਿਜ ਪਾਠ ਦਾ ਭੋਗ ਪੈਂਦਾ ਜ਼ਰੂਰ ਇਹਨੂੰ ਆਪਣੇ ਜੀਵਨ ਦੇ ਅੰਦਰ ਬਹੁਤਾ ਨਹੀਂ ਤੇ ਇੱਕ ਅੰਗ ਰੋਜ਼ਾਨਾ ਕਰਕੇ ਟਟੂ-ਕਟ ਜ਼ਿੰਦਗੀ ਚ ਖੁਦ ਇੱਕ ਅੰਮ੍ਰਿਤ ਬਾਣੀ ਦਾ ਸਹਿਜ ਪਾਠ ਕਰਨਾ ਚਾਹੀਦਾ